ਉਹ ਕੀੜਿਆਂ 'ਚ ਖੜੀ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਹੋਰ ਮੇਰੇ ਸਾਰੇ ਭਰਾ ਠੀਕ ਠਾਕ? ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ ਯਾਰ, ਚੈਨਲ ਬਹੁਤ ਡਾਊਨ ਹੋ ਗਿਆ। ਲਓ ਬਾਈ, ਆ ਝੋਨੇ ਤਾਂ ਸੁੱਕ ਗਿਆ ਪਾਣੀ ਤੇ ਮੌਸਮ ਅੱਜ ਵੇਖੋ ਸਾਫ਼ ਹੀ ਰਵੇ, ਬਾਕੀ ਮਾਲਕ ਨੂੰ ਜੋ ਮਨਜ਼ੂਰ ਹਨਾ। ਹੌਲੀ ਹੌਲੀ ਕੇਰਾਂ ਮੁੜ ਕੇ ਥੋੜ੍ਹਾ ਜਿਹਾ ਵਾਹਵਾ ਜੇ ਫੇਰ ਟੈਨਸ਼ਨ ਮੁੱਕ ਜਾਂਦੀ ਆ।
ਆਪਾਂ ਹੀ ਜੋੜੀਆਂ ਤਾਂ ਛੱਡਤੀਆਂ, ਦੋ ਜੋੜੀਆਂ ਛੱਡੀਆਂ ਨਵੀਆਂ। ਇੱਕ ਤਾਂ ਆ ਬੈਠਾ ਕਬੂਤਰ ਆਵੇ ਤੇ ਕਬੂਤਰੀ ਆ ਫਿਰਦੀ। ਆ ਜੋੜੀ ਛੱਡੀ ਇੱਕ ਆਪਾਂ ਤੇ ਬੱਚੇ ਠੀਕ ਆ ਕਿਰਾਂ।
ਲਓ ਜੀ ਬਾਈ ਜੀ, ਆਪਾਂ ਹੁਣ ਪੱਠੇ ਪੁੱਠੇ ਵੱਢ ਲਈਏ ਤੇ ਅੱਜ ਕਬੂਤਰ ਤਾਂ ਬਾਹਰ ਕੱਢੇ ਹੀ ਨਹੀਂ ਸੀਗੇ ਤੇ ਜੋਤ ਨੂੰ ਆਣਾ ਯਾਰ ਉਹ ਦਾਣੇ ਪਾ ਦੂਗਾ, ਮੈਂ ਉਹਨੇ ਪੱਠੇ ਵੱਢ ਲਿਆਉਂਗਾ। ਅੱਛਾ, ਅੱਖਾਂ ਕਬੂਤਰਾਂ ਦੋਵੇਂ, ਉਹ ਰੱਤਾ ਹੋ ਗਿਆ, ਬਸ ਇਹ ਤਾਂ ਤਿੰਨ ਚਾਰ ਹੀ ਆ ਕੱਢਣ ਵਾਲੇ। ਤੇ ਆ ਫਿਰਦਾ ਸ਼ੋਰਾ। ਚੱਲੀਏ ਵੱਢਣ, ਪੱਠੇ ਵਢਾ ਕੇ ਲਿਆਏਗਾ ਮੇਰੇ ਨਾਲ? ਚੱਲ ਫਿਰ। ਜੋਤ ਕਿੱਧਰ ਉੱਠ ਗਿਆ? ਲਓ ਜੀ ਬਾਈ ਜੀ, ਪੱਠੇ ਆਪਾਂ ਦਿੱਤੇ ਆ ਵੱਢ, ਥੋੜ੍ਹੇ ਜਿਹੇ ਕੁਤਰ ਵੀ ਦਿੱਤੇ ਆ ਤਾਂ ਕਰਕੇ ਤੇ ਮੈਂ ਕਿਹਾ ਵੀ ਕੀ ਨਾ ਯਾਰ ਲਾ ਦਈਏ ਥੋੜ੍ਹੇ ਜਿਹੇ ਕੱਲ੍ਹ ਵਾਲੇ ਪਏ ਸੀ ਉਹਨਾਂ ਦੇ ਵਿੱਚ ਕੁਤਰਦੇ। ਤੇ ਅੱਜ ਪੜਸੇ ਜਾਂ ਵੱਧ ਹੀ ਮਾਰੀ ਬੈਠਾ ਰੱਬ, ਬੱਦਲ ਜੀ ਫੇਰ ਕੱਢਿਆ ਆ। ਤੇ ਜੋਤ ਇੱਧਰ ਪਾਉਂਦਾ ਫਿਰਦਾ ਸੀ ਦਾਣਾ ਪਾਣੀ ਕਬੂਤਰਾਂ ਨੂੰ ਤੇ ਮੈਂ ਉਹਨੇ ਚਿਰ 'ਚ ਮੈਂ ਭੱਜ ਕੇ ਪੱਠੇ ਵੱਢ ਕੇ ਥੋੜ੍ਹੇ ਜਿਹੇ ਕੁਤਰਦੇ ਮੈਂ ਕਿਹਾ ਪਾਉਣੇ ਤੇ ਕੇਰਾਂ ਹੁਣ ਲੈ ਕੇ ਦਮ ਤੇ ਇਹ ਪਾਉਂਦਾ ਦਾਣਾ ਪਾਣੀ ਤੇ ਆਪਾਂ ਦਮ ਲੈ ਲਈਏ ਤੇ ਫੇਰ ਪਾਉਣੇ ਆ ਪੱਠੇ।
ਬੱਚੇ ਆਪਣੇ ਹੀ ਸੈੱਟ ਆ।
ਦਾਣੇ ਇਹਨਾਂ ਨੇ ਖਾ ਲਏ, ਇਹ ਥੱਲੇ ਵਾਲੇ ਖਿਲਾਰੇ, ਇਹ ਦਾਣੇ ਖਾ ਲਏ, ਟਰੇ ਬਾਹਰ ਕੱਢ ਲਏ। ਆ ਬਈ ਬਾਜੀ ਵਾਲਾ ਉਹ ਬੈਠਾ, ਖੰਭ ਸਿੱਟਣ ਲੱਗ ਪਿਆ, ਫਰ ਸਾਰ ਹੋ ਗਿਆ। ਅਗਲੀ ਵਾਰੀ ਮੰਗਾਵਾਂਗੇ ਫਿਰ। ਇੱਧਰ ਵੀ ਆਪਾਂ ਇਹ ਨਵੀਂ ਜੋੜੀ ਛੱਡਤੀ ਇੱਕ, ਜਿਹਦਾ ਪਿਛਲੀ ਵਾਰ ਬੱਚਾ ਬਹੁਤ ਸੋਹਣਾ ਉੱਡਿਆ। ਪਹਿਲੀ ਡਾਈ ਦਿਨ ਛਪਾਇਆ ਸੀ, ਦੂਜੀ ਡਾਈ ਫੇਰ ਹੀ ਲੈ ਗਈ ਸੀ।
ਲਓ ਜੀ ਬਾਈ ਜੀ, ਅੱਜ ਆਪਣੀ ਢੂਈ ਬਹੁਤ ਪ੍ਰੋਬਲਮ ਕਰੀ ਜਾਂਦੀ ਹੈ, ਢੂਈ ਬਹੁਤ ਦਰਦ ਕਰੀ ਜਾਂਦੀ ਹੈ। ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਦੋ ਨਵੀਆਂ ਜੋੜੀਆਂ ਹੋਰ ਛੱਡਤੀਆਂ ਤੇ ਅੱਜ ਵਲੌਗ 'ਚ ਬੱਚੇ ਵੀ ਸਾਰੇ ਦਿਖਾਤੇ। ਤੇ ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਦੇਖ ਲਿਆ ਤਾਰਕ ਮਹਿਤਾ ਦਾ ਉਲਟਾ ਚਸ਼ਮਾ।